ਪੰਜਾਬ ਦੇ ਵਿੱਚ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਜੇਕਰ ਬੱਚੇ ਟੂ ਵੀਲਰ ਚਲਾਉਂਦੇ ਹੋਏ ਨਜ਼ਰ ਆਉਣਗੇ ਤਾਂ ਉਹਨਾਂ ਦੇ ਮਾਪਿਆਂ ਦੇ ਉੱਤੇ ਵੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾਏਗੀ। ਹਾਲਾਂਕਿ ਵੀਹ ਦਿਨ ਦਾ ਸਮਾਂ ਵੀ ਦਿੱਤਾ ਗਿਆ ਸੀ, ਪਰ ਅ, ਜੋ ਪੁਲਿਸ ਹੈ ਲਗਾਤਾਰ ਸਕੂਲਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਅਵੇਅਰ ਵੀ ਕਰਦੀ ਹੋਈ ਨਜ਼ਰ ਆਈ, ਤਾਂ ਅੱਜ ਕਾਰਵਾਈ ਜਿਹੜੀ ਹੈ ਉਹ ਉਹਨਾਂ ਵੱਲੋਂ ਕੀਤੀ ਜਾ ਰਹੀ। ਤੁਸੀਂ ਦੇਖੋ ਕਿ ਜਿਹੜੇ ਵਿਦਿਆਰਥੀ ਨੇ, ਅ, ਜਿਹੜੇ ਭਾਵੇਂ ਉਹ ਦਸਵੀਂ ਕਲਾਸ ਦੇ ਵਿਦਿਆਰਥੀ ਹੋਣ ਜਾਂ ਪਲੱਸ ਟੂ ਦੇ, ਤਾਂ ਟੂ ਵੀਲਰ ਲੈ ਕੇ ਵੱਡੀ ਗਿਣਤੀ ਦੇ ਵਿੱਚ ਸਕੂਲ ਪਹੁੰਚਦੇ ਨੇ। ਹਾਲਾਂਕਿ ਬੱਚਿਆਂ ਨੂੰ ਅਵੇਅਰ ਕਰਨ ਦੇ ਲਈ ਪੁਲਿਸ ਜੋ ਹੈ ਉਹ ਇੱਥੇ ਰੋਕ ਰਹੀ ਹੈ, ਪਰ ਕਿਤੇ ਨਾ ਕਿਤੇ ਇਹਨਾਂ ਦੇ ਮਾਪਿਆਂ ਨੂੰ ਇਸ ਦਾ ਜਿਹੜਾ ਖਮਿਆਜ਼ਾ ਉਹ ਭੁਗਤਣਾ ਪੈ ਸਕਦਾ। ਬੱਚੇ ਸਾਡੇ ਨਾਲ ਨੇ। ਬੱਚੇ, ਵੈਸੇ ਇਹ ਜਿਹੜੀ ਗੱਲ ਤਾਂ ਗਲਤ ਹੈ, ਤੁਸੀਂ ਸਮਝਦੇ ਹੋ ਕਿ ਜੇ ਸਰਕਾਰ ਨੇ ਕਿਹਾ ਕਿ ਲਾਇਸੈਂਸ ਨਹੀਂ ਹੈ, ਤਾਂ ਕੀ ਕਹਿਣਾ ਚਾਹੋਗੇ? ਪੁਲਿਸ ਹੁਣ ਤੁਹਾਨੂੰ ਰੋਕ ਰਹੀ ਹੈ, ਗਰਮੀ ਹੈ।
ਦੇਖੋ, ਅਸੀਂ ਲਰਨਿੰਗ ਲਾਇਸੈਂਸ ਤੇ ਬਣਵਾ ਚੁੱਕੇ ਆ, ਹਨਾ? ਲਰਨਿੰਗ ਲਾਇਸੈਂਸ ਬਣਾਇਆ ਹੋਇਆ। ਦੀਦੀ ਦੇ ਸਤਾਰਾਂ ਤੋਂ ਅਬਵ ਏਜ ਆ ਤੇ ਉਹ ਹੁਣ ਵੈਸੇ ਤੇ ਉਹਦੇ 'ਚ ਲਿਖਿਆ ਹੈ ਕਿ ਬਿਨਾਂ ਗੇਅਰਾਂ ਵਾਲੀ ਐਕਟਿਵਾ ਤੇ ਗੇਅਰ ਨਹੀਂ ਹੁੰਦੇ, ਤੇ ਅਸੀਂ ਐਕਟਿਵਾ ਤੇ ਹੀ ਜਾ ਰਹੇ ਆ।
ਲਰਨਿੰਗ ਲਾਇਸੈਂਸ ਹੈ?
ਲਰਨਿੰਗ ਲਾਇਸੈਂਸ ਹੈਗਾ ਸਾਡੇ ਤੋਂ।
ਚਲੋ, ਵੈਸੇ ਪੁਲਿਸ ਤਾਂ ਅਵੇਅਰ ਹੀ ਕਰ ਰਹੀ ਹੈ, ਹਲੇ ਫਿਲਹਾਲ ਤਾਂ ਕਾਰਵਾਈ ਨਹੀਂ।
ਰੂਲਸ ਤੇ ਰੂਲਸ ਨੇ, ਸਾਰਿਆਂ ਲਈ ਇਕੁਅਲ ਨੇ, ਹਨਾ? ਜਿਹੜਾ ਵੀ ਆ, ਹੁਣ ਉਹਨਾਂ ਨੇ ਰੂਲਸ ਬਣਾਏ ਆ, ਉਹ ਚਾਹੁੰਦੇ ਆ ਕਿ ਹਨਾ ਮਤਲਬ
ਤੁਹਾਡੀ ਕੀਮਤੀ ਜਾਨ ਬਚਾਉਣਾ ਚਾਹੁੰਦੇ ਆ।
ਹਾਂਜੀ ਹਾਂਜੀ, ਕਿ ਜਿਵੇਂ ਕਾਫੀ ਐਕਸੀਡੈਂਟ ਹੁੰਦੇ ਆ, ਲੋਕ ਮਤਲਬ ਅਸੀਂ ਤੇ ਭਾਵੇਂ ਸੇਫਟੀ ਨਾਲ ਚਲਾਈਏ, ਕੋਈ ਹੋਰ ਸਾਈਡ ਤੋਂ ਮਾਰ ਜੇ, ਹਨਾ? ਉਹ ਤੇ ਉਹ ਅਵੇਅਰ ਕਰਨਾ ਚਾਹੁੰਦੇ, ਉਹ ਵਧੀਆ ਗੱਲ ਆ ਕਿ ਗਵਰਨਮੈਂਟ ਜਿਹੜੇ ਇਦਾਂ ਦੇ ਫੈਸਲੇ ਲੈ ਰਹੀ ਆ। ਬਾਕੀ ਜਿਨ੍ਹਾਂ ਨੇ ਲਰਨਿੰਗ ਲਾਇਸੈਂਸ ਬਣਾਇਆ ਆ, ਉਹ ਵੈਸੇ ਜਿਹੜੇ ਥ- ਥੱਲੇ ਏਜ ਵਾਲੇ ਆ, ਸੋਲਾਂ ਸਾਲ ਤੋਂ ਥੱਲੇ ਆ।
ਬਹੁਤ ਸਾਰੇ ਬੱਚੇ ਹੈਲਮਟ ਵੀ ਨਹੀਂ ਪਾਉਂਦੇ।
ਹਾਂਜੀ ਹਾਂਜੀ, ਬਿਨਾਂ ਹੈਲਮਟ ਤੋਂ ਕਈ ਚਲਾਉਂਦੇ ਨੇ ਤੇ ਉਹ ਚੀਜ਼ ਗਲਤ ਆ ਵੈਸੇ ਤੇ ਉਹਨਾਂ ਨੂੰ ਕਰਨੀ ਨਹੀਂ ਚਾਹੀਦੀ, ਪਰ ਗਵਰਨਮੈਂਟ ਵਧੀਆ ਵੈਸੇ ਮੇਰੇ ਅਕੋਰਡਿੰਗਲੀ ਠੀਕ ਆ, ਉਹਨਾਂ ਨੇ ਰੂਲਸ ਬਣਾਏ ਟ੍ਰੈਫਿਕ।
ਬਿਲਕੁਲ, ਇਹ ਬੱਚੇ ਸਹਿਮਤ ਵੀ ਨੇ ਔਰ ਉਹਨਾਂ ਦਾ ਕਹਿਣਾ ਕਿ ਕੀਮਤੀ ਜਾਨਾਂ ਜਿਹੜੀਆਂ ਨੇ ਬੱਚਿਆਂ ਦੀਆਂ, ਉਹਨਾਂ ਨੂੰ ਬਚਾਉਣ ਦੇ ਲਈ ਹੀ ਇਹ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ, ਪਰ ਕਿਤੇ ਨਾ ਕਿਤੇ ਪਰੇਸ਼ਾਨੀ ਜਿਹੜੀ ਹੈ ਉਹ ਇਹਨਾਂ ਦੇ ਮਾਪਿਆਂ ਨੂੰ ਜ਼ਰੂਰ ਝੱਲਣੀ ਪੈ ਸਕਦੀ ਹੈ, ਕਿਉਂਕਿ ਛੋਟੇ ਬੱਚੇ ਨੇ ਔਰ ਇਹਨਾਂ ਬੱਚਿਆਂ ਦੀ ਜਿਹੜੀ ਕੀਮਤੀ ਜਾਨ ਹੈ ਉਹ ਕਿਸੇ ਤਰੀਕੇ ਦੇ ਨਾਲ ਜੋਖਮ ਦੇ ਵਿੱਚ ਨਾ ਪਵੇ। ਤਾਂ ਇੱਕ ਅਗਸਤ ਤੋਂ ਪਹਿਲਾਂ ਇਹ ਜਿਹੜਾ ਕਾਨੂੰਨ ਹੈ ਉਹ ਲਾਗੂ ਹੋਣਾ ਸੀ, ਪਰ ਵੀਹ ਦਿਨ ਦਾ ਸਮਾਂ ਦਿੱਤਾ ਗਿਆ ਤਾਂ ਕਿ ਲੋਕ ਜਿਹੜੇ ਨੇ ਉਹ ਅਵੇਅਰ ਹੋ ਸਕਣ। ਤਾਂ ਇਹ ਬੱਚੇ ਤੁਸੀਂ ਦੇਖੋ ਕਿ ਉਹਨਾਂ ਨੂੰ ਇਸ ਬਾਰੇ ਪਤਾ ਵੀ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਕਈ ਵਾਰ ਕਿਉਂਕਿ ਮਾਪੇ ਹਰ ਕਿਸੇ ਬੱਚੇ ਨੂੰ ਸਕੂਲ ਛੱਡਣ ਜਾਂ ਲੈ ਕੇ ਅ, ਜਾਣ ਦੇ ਸਮਰੱਥ ਨਹੀਂ ਹੁੰਦੇ, ਕੁਝ ਵਰਕਿੰਗ ਹੁੰਦੇ ਨੇ, ਤਾਂ ਇਸ ਕਰਕੇ ਬੱਚੇ ਵਹੀਕਲ ਲੈ ਕੇ ਜੋ ਹੈ ਸਕੂਲਾਂ ਨੂੰ ਆਉਂਦੇ ਨੇ। ਤਾਂ ਜ਼ਿਆਦਾਤਰ ਤੁਸੀਂ ਦੇਖੋ ਕਿ ਜਿਹੜੀਆਂ ਬੱਚੀਆਂ ਨੇ ਉਹ ਅ, ਐਕਟਿਵਾ ਉਹਨਾਂ ਦੇ ਕੋਲ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਰਕਾਰ ਔਰ ਪੁਲਿਸ ਦੇ ਨਾਲ ਬਿਲਕੁਲ ਸਹਿਮਤ ਹਾਂ, ਪਰ ਕਿਸੇ ਨਾ ਕਿਸੇ ਮਜਬੂਰੀ ਕਰਕੇ ਉਹਨਾਂ ਨੂੰ ਟੂ ਵੀਲਰ ਦੇ ਉੱਤੇ ਸੜਕਾਂ ਦੇ ਉੱਤੇ ਆਉਣਾ ਪੈਂਦਾ। ਤਾਂ ਇੱਕ ਅ, ਜਿਹੜਾ ਬੱਚੀ ਨੇ ਬੜੀ ਵਧੀਆ ਗੱਲ ਕਹੀ ਕਿ ਅਸੀਂ ਜੇਕਰ ਸਹੀ ਵੀ ਚਲਾ ਰਹੇ ਹਾਂ ਤਾਂ ਕਈ ਵਾਰ ਕੋਈ ਹੋਰ ਜਿਹੜਾ ਦੂਸਰਾ ਰੈਸ਼ ਡਰਾਈਵਿੰਗ ਕਰਦਾ, ਜਿਸ ਕਰਕੇ ਖਮਿਆਜ਼ਾ ਜੋ ਹੈ ਉਹ ਵਾਹਨ ਚਾਲਕ ਨੂੰ ਭੁਗਤਣਾ ਪੈਂਦਾ। ਤਾਂ ਅੱਜ ਪੁਲਿਸ ਵੱਲੋਂ ਇੱਕ ਸਕੂਲ ਦੇ ਬਾਹਰ ਬਕਾਇਦਾ ਤੌਰ ਤੇ ਨਾਕਾ ਲਗਾਇਆ ਗਿਆ, ਉੱਥੇ ਇਹਨਾਂ ਬੱਚਿਆਂ ਨੂੰ ਅ, ਰੋਕਿਆ ਜਾ ਰਿਹਾ ਔਰ ਜਿਹੜੇ ਸੀਨੀਅਰ ਅਧਿਕਾਰੀ ਨੇ ਟ੍ਰੈਫਿਕ ਪੁਲਿਸ ਦੇ, ਉਹ ਵੀ ਇੱਥੇ ਪਹੁੰਚਣਗੇ। ਉਹਨਾਂ ਵੱਲੋਂ ਇਹਨਾਂ ਬੱਚਿਆਂ ਨੂੰ ਸਮਝਾਇਆ ਜਾਏਗਾ ਕਿ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਟੂ ਵੀਲਰ ਲੈ ਕੇ ਉਹ ਨਾ ਨਿਕਲਣ, ਕਿਉਂਕਿ ਇਹਨਾਂ ਦੀ ਇੱਕ ਗਲਤੀ ਦਾ ਜਿਹੜਾ ਖਮਿਆਜ਼ਾ ਉਹ ਉਹਨਾਂ ਦੇ ਮਾਪਿਆਂ ਨੂੰ ਭੁਗਤਣਾ ਪੈ ਸਕਦਾ। ਤਾਂ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ, ਤੁਸੀਂ ਦੇਖ ਸਕਦੇ ਹੋ ਕਿ ਸਕੂਲ ਤੋਂ ਇਸ ਵੇਲੇ ਛੁੱਟੀ ਹੋਈ ਹੈ, ਤਾਂ ਜਿੰਨੀਆਂ ਵੀ ਸਕੂਲ ਵੈਨਸ ਨੇ ਜਾਂ ਉਹਨਾਂ ਤੋਂ ਇਲਾਵਾ ਟੂ ਵੀਲਰ ਦੇ ਉੱਤੇ ਜਿਹੜੇ ਬੱਚੇ ਅਕਸਰ ਸਕੂਲਾਂ ਦੇ ਲਈ ਆਉਂਦੇ ਨੇ, ਤਾਂ ਉਹਨਾਂ ਨੂੰ ਸਕੂਲ ਤੋਂ ਕੁਝ ਦੂਰੀ ਦੇ ਉੱਤੇ ਰੋਕਿਆ ਜਾ ਰਿਹਾ ਹੈ। ਤਾਂ ਇਹ ਬੱਚੇ ਨੇ ਜਿਹੜੇ ਕਿ ਇਸ ਗੱਲ ਨੂੰ ਅ, ਸਮਝਦੇ ਵੀ ਨੇ, ਪਰ ਫੇਰ ਵੀ ਕਿਤੇ ਨਾ ਕਿਤੇ ਉਹਨਾਂ ਵੱਲੋਂ ਕਾਨੂੰਨ ਜਿਹੜਾ ਉਸ ਨੂੰ ਤੋੜਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਂਦੀ। ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਟ੍ਰੈਫਿਕ ਪੁਲਿਸ ਦੀ ਸਖਤੀ ਨਜ਼ਰ ਆ ਰਹੀ ਹੈ ਉਹਨਾਂ ਲੋਕਾਂ ਦੇ ਖਿਲਾਫ ਜਾਂ ਫਿਰ ਉਹਨਾਂ ਮਾਪਿਆਂ ਦੇ ਖਿਲਾਫ ਜਿਹੜੇ ਆਪਣੇ ਬੱਚਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਟੂ ਵੀਲਰ ਦੇ ਉੱਤੇ ਸਕੂਲਾਂ 'ਚ ਭੇਜਦੇ ਨੇ। ਤਾਂ ਏਡੀਸੀਪੀ ਟ੍ਰੈਫਿਕ ਸਾਡੇ ਨਾਲ ਨੇ। ਸਰ, ਕਿੱਦਾਂ ਦੀ ਕਾਰਵਾਈ ਅੱਜ ਕੀਤੀ ਜਾ ਰਹੀ, ਕਿਉਂਕਿ ਪਹਿਲਾਂ ਸਮਾਂ ਵੀ ਦਿੱਤਾ ਗਿਆ, ਅਵੇਅਰਨੈਸ ਕੈਂਪ ਵੀ ਲਗਾਏ ਗਏ?
ਇਸ ਤਰ੍ਹਾਂ ਜੀ, ਅਸੀਂ ਈਵਨ ਕਿ ਵੀਹ ਤਰੀਕ ਤੱਕ ਵੀਹ ਤਰੀਕ ਤੱਕ ਜਾ ਜਾ ਕੇ ਸਕੂਲਾਂ ਦੇ ਗੇਟਾਂ ਤੇ ਜਾ ਕੇ ਬੱਚਿਆਂ ਨੂੰ ਘੇਰ ਕੇ ਵੀ ਬਰੀਫ ਕੀਤਾ। ਉਹਨਾਂ ਨੂੰ ਅਸੀਂ ਕਿਹਾ ਕਿ ਤੁਸੀਂ ਇਹ ਜਿਹੜੇ ਕਲਾਸਾਂ ਲਾਈਆਂ, ਹਰ ਜਗ੍ਹਾ ਪੇਪਰਾਂ 'ਚ ਦਿੱਤਾ, ਤੁਹਾਡੇ ਮਾਧਿਅਮ ਰਾਹੀਂ ਵੀ ਬਰੀਫ ਕੀਤਾ ਕਿ ਜਿਹੜੀ ਆ ਪੰਜਾਹ ਸੀਸੀ ਦੀ ਚਲਾ ਸਕਦਾ ਜੇ ਕੋਈ ਸਤਾਰਾਂ ਸਾਲ ਦਾ ਤੇ। ਲੇਕਿਨ ਇਹ ਵੇਖੋ ਨਾ, ਸਤਾਰਾਂ ਸਾਲ ਦੀ ਏਜ ਆ, ਲਰਨਿੰਗ ਲਾਇਸੈਂਸ ਆ ਤੇ ਬੁਲਟ ਮੋਟਰਸਾਈਕਲ ਚਲਾ ਰਹੇ। ਹੁਣ ਇਹ ਤਾਂ ਬਿਲਕੁਲ ਆ ਵੀ ਉਹ ਗੱਲ ਵੀ ਅਸੀਂ ਕਾਨੂੰਨ ਨੂੰ ਨਹੀਂ ਮੰਨਣਾ। ਹੁਣ ਜਿਹੜੇ ਇਹਨਾਂ ਦੇ ਖਿਲਾਫ ਕਾਰਵਾਈ ਹੋਏਗੀ ਤੇ ਇਹ ਜਿਹੜੇ ਵਹੀਕਲ ਜਿਹੜੇ ਅਸੀਂ ਬਾਉਂਡ ਕਰ ਰਹੇ ਆ, ਇਹਨਾਂ ਦੇ ਚਲਾਨ ਕਰ ਰਹੇ ਆ, ਇਹਨਾਂ ਨੂੰ ਪੇਰੈਂਟਸ ਜਿਹੜੇ ਆ ਜੱਜ ਸਾਹਿਬ ਬੁਲਾਉਣਗੇ ਤੇ ਉਹਨਾਂ ਦੇ ਖਿਲਾਫ ਨਾਲੇ ਪੱਚੀ ਹਜ਼ਾਰ ਰੁਪਏ ਜੁਰਮਾਨਾ, ਜੇ ਨਹੀਂ ਕਰੇਗਾ ਤੇ ਫਿਰ ਜੇਲ੍ਹ ਚੱਲ ਰਹੇਗਾ।
ਤਾਂ ਕਿਤੇ ਨਾ ਕਿਤੇ ਮਾਪੇ ਅਸੀਂ ਸਮਝ ਸਕਦੇ ਕਿ ਇਹਨਾਂ ਬੱਚਿਆਂ ਦੀ ਜਾਨ ਨੂੰ ਖੁਦ ਜੋਖਮ ਦੇ ਵਿੱਚ ਪਾਉਂਦੇ। ਆਏ ਦਿਨ ਅਸੀਂ ਪੜ੍ਹਦੇ ਹਾਂ ਅਖਬਾਰਾਂ 'ਚ, ਮੀਡੀਆ 'ਚ ਕਿ ਐਕਸੀਡੈਂਟ ਦੇ ਵਿੱਚ ਬੱਚਿਆਂ ਦੀ ਕੀਮਤੀ ਜਾਨ ਚਲੀ ਗਈ। ਕੀ ਇਹਨਾਂ ਦੇ ਮਾਪਿਆਂ ਦੇ ਨਾਲ ਵੀ ਤੁਹਾਡੇ ਵੱਲੋਂ ਸੰਪਰਕ ਕਰਕੇ ਉਹਨਾਂ ਨੂੰ ਇਹ ਦੱਸਿਆ ਜਾਏਗਾ ਕਿ ਇਹ ਤੁਹਾਡੇ ਬੱਚੇ ਗਲਤ ਨੇ ਜਾਂ ਤੁਸੀਂ ਗਲਤ ਕਰਦੇ ਹੋ?
ਇਸ ਤੋਂ ਤੱਕ ਜੀ ਅਸੀਂ ਤਾਂ ਟੀਚਰਾਂ ਨੂੰ ਸੱਦ ਕੇ, ਟੀਚਰਾਂ ਨੇ ਖੁਦ ਇੰਟਰਸਟ ਲੈ ਕੇ ਕਲਾਸਾਂ 'ਚ ਜਾ ਕੇ ਬੱਚਿਆਂ ਨੂੰ ਬਰੀਫ ਕੀਤਾ, ਹਰ ਬੱਚੇ ਨੂੰ ਬਰੀਫ ਕੀਤਾ।
ਪੇਪਰ ਦੇ ਰਾਹੀਂ ਪੇਰੈਂਟਸ ਦੇ ਨਾਲ ਮੀਟਿੰਗਾਂ ਕੀਤੀਆਂ ਸਕੂਲਾਂ ਦੇ ਵਿੱਚ। ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਜਿਹੜੇ ਆ ਇਹ ਕਾਨੂੰਨ ਬਹੁਤ ਸਖਤ ਆ, ਤੁਸੀਂ ਇਹ ਤੁਹਾਡੇ ਬੱਚਿਆਂ ਦੀ ਸੇਫਟੀ ਵਾਸਤੇ ਆ। ਬਹੁਤ ਸਾਰੇ ਪੇਰੈਂਟਸ ਨੇ ਜਿਹੜਾ ਕਿਹਾ ਵੀ ਬਹੁਤ ਵਧੀਆ ਗੱਲ ਆ, ਅੱਛੀ ਗੱਲ ਆ ਵੀ ਇਹ ਕਾਨੂੰਨ ਆਉਣ ਦੇ ਨਾਲ ਸਾਨੂੰ ਚੰਗਾ ਲੱਗਾ ਵਾ ਤੇ ਅਸੀਂ ਆਪਣੇ ਬੱਚਿਆਂ ਨੂੰ ਜਾਂ ਸਾਈਕਲ ਲੈ ਕੇ ਦਿੱਤੇ ਨੇ। ਕਈ ਬੱਚੇ ਪੇਰੈਂਟਸ ਆਪ ਖੁਦ ਛੱਡਣ ਜਾ ਰਹੇ ਨੇ। ਕੱਲ ਕਾਫੀ ਜਗ੍ਹਾ ਦੇ ਬੱਚੇ ਜਿਹੜੇ ਆ ਰਹੇ, ਕੁਝ ਜਿਹੜੇ ਆ ਜਿਹੜੇ ਨਹੀਂ ਮੰਨੇ, ਉਹਨਾਂ ਦੀ ਅੱਜ ਅਸੀਂ ਕਾਰਵਾਈ ਕਰ ਰਹੇ
ਹੁਣ ਜਿਹੜਾ ਅੱਜ ਚਲਾਨ ਕੀਤੇ ਜਾਣੇ ਨੇ, ਉਹ ਨਵੇਂ ਜਿਹੜੇ ਕਾਨੂੰਨ ਨੇ ਜਾਂ ਨਵੇਂ ਨਿਯਮ, ਉਹਦੇ ਤਹਿਤ ਕੱਟੇ?
ਹਾਂ। ਅੱਜ ਨਵੇਂ ਨਵੇਂ ਨਿਯਮਾਂ ਤਹਿਤ ਅੱਜ ਚਲਾਨ ਕੀਤੇ ਜਾ ਰਹੇ ਨੇ। ਇਹਦੇ ਵਿੱਚ ਬਕਾਇਦਾ ਇਹ ਵਹੀਕਲ ਜਿਹੜੇ ਅਸੀਂ ਬਾਉਂਡ ਕਰ ਲੈਣੇ ਆ। ਇਹਨਾਂ ਦੇ ਜਿਹੜੇ ਪੇਰੈਂਟਸ ਆ, ਉਹ ਨਵੇਂ ਕਾਨੂੰਨ ਤਹਿਤ ਉਹ ਸਮਨਿੰਗ ਹੋਣਗੇ, ਉੱਥੇ ਬਕਾਇਦਾ ਸਮਨਿੰਗ ਹੋ ਕੇ ਉਹਨੂੰ ਕਰ।
ਇਹਨੇ ਏਡੀਸੀਪੀ ਟ੍ਰੈਫਿਕ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਿਹੜੇ ਨਵੇਂ ਕਾਨੂੰਨ ਲਾਗੂ ਕੀਤੇ ਗਏ ਨੇ, ਉਸ ਤਹਿਤ ਇਹਨਾਂ ਬੱਚਿਆਂ ਦੇ ਮਾਪਿਆਂ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਅਦਾਲਤ ਵੱਲੋਂ ਕੀਤੀ ਜਾਣੀ ਹੈ, ਪਰ ਜੋ ਟ੍ਰੈਫਿਕ ਪੁਲਿਸ ਦਾ ਅਧਿਕਾਰ ਖੇਤਰ ਹੈ ਤਾਂ ਉਹਨਾਂ ਵੱਲੋਂ ਇਹਨਾਂ ਬੱਚਿਆਂ ਨੂੰ ਰੋਕ ਕੇ ਉਹਨਾਂ ਦੇ ਲਾਇਸੈਂਸ ਚੈੱਕ ਕੀਤੇ ਗਏ ਔਰ ਜਿਹੜੇ ਬੱਚੇ ਉਲੰਘਣਾ ਕਰਦੇ ਪਾਏ ਗਏ, ਉਹਨਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਚਾਹੇ ਕੋਈ ਐਕਟਿਵਾ ਹੈ, ਚਾਹੇ ਕੋਈ ਮੋਟਰਸਾਈਕਲ ਹੈ, ਤਾਂ ਇਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਕਰਕੇ ਸਾਰੇ ਜਿਹੜੇ ਵਹੀਕਲ ਨੇ ਉਹਨਾਂ ਨੂੰ ਜ਼ਬਤ ਕਰ ਲਿਆ ਗਿਆ। ਔਰ ਹੁਣ ਅੱਗੇ ਅਦਾਲਤ ਦੀ ਕਾਰਵਾਈ ਕੀ ਹੁੰਦੀ ਹੈ, ਕਿਉਂਕਿ ਪੱਚੀ ਹਜ਼ਾਰ ਜੁਰਮਾਨਾ ਔਰ ਜਿਹੜੀ ਤਿੰਨ ਮਹੀਨੇ ਦੀ ਸਜ਼ਾ ਹੈ ਉਹ ਵੀ ਇਸ ਕਾਨੂੰਨ ਦੇ ਤਹਿਤ ਹੋ ਸਕਦੀ ਹੈ। ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਟ੍ਰੈਫਿਕ ਪੁਲਿਸ ਦੀ ਜਿਹੜੀ ਸਖਤੀ ਹੈ ਉਹਨਾਂ ਲੋਕਾਂ ਦੇ ਖਿਲਾਫ ਨਜ਼ਰ ਆ ਰਹੀ ਹੈ ਜਿਹੜੇ ਕਿ ਆਪਣੇ ਮਾਸੂਮ ਬੱਚਿਆਂ ਦੀ ਜ਼ਿੰਦਗੀ ਜਿਹੜੀ ਹੈ ਜੋਖਿਮ ਦੇ ਵਿੱਚ ਪਾ ਕੇ ਉਹਨਾਂ ਨੂੰ ਟੂ ਵੀਲਰ ਦੇ ਉੱਤੇ ਸਕੂਲ ਭੇਜਦੇ ਨੇ। ਕੈਮਰਾਮੈਨ ਅਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, ਨਿਊਜ਼ ਅਠਾਰਾਂ।